ਜਮਾਤ ਤੀਜੀ, ਵਿਸ਼ਾ ਗਣਿਤ, ਅਧਿਆਇ 2, ਜੋੜ ਅਤੇ ਘਟਾਓ। ਕੀ ਤੁਹਾਨੂੰ ਯਾਦ ਹੈ? ਜੋੜ ਕਰੋ। ਪਹਿਲੇ ਚਿੱਤਰ ਵਿੱਚ 3 ਗੇਂਦਾਂ ਅਤੇ ਦੂਜੇ ਚਿੱਤਰ ਵਿੱਚ 6 ਗੇਂਦਾਂ ਦਿਖਾਈਆਂ ਗਈਆਂ ਹਨ। ਇਸ ਤਰ੍ਹਾਂ ਸਾਰੀਆਂ ਗੇਂਦਾਂ 9 ਹਨ। 3 ਜੋੜ 6 ਬਰਾਬਰ 9। ਪਹਿਲੇ ਚਿੱਤਰ ਵਿੱਚ 8 ਸੇਬ ਅਤੇ ਦੂਜੇ ਚਿੱਤਰ ਵਿੱਚ 6 ਸੇਬ ਦਿਖਾਏ ਗਏ ਹਨ। ਇਹ ਸਾਰੇ ਸੇਬ 14 ਹਨ। ਇਸ ਤਰ੍ਹਾਂ 8 ਜੋੜ 6 ਬਰਾਬਰ 14। ਅੱਗੇ ਵਧਾਉਂਦੇ ਹੋਏ ਜੋੜਫਲ ਪਤਾ ਕਰਨਾ। ਸੰਖਿਆ ਪੱਟੀ 1 ਤੋਂ 20 ਤੱਕ ਦਿਖਾਈ ਗਈ ਹੈ। 10 ਜੋੜ 8, 10 ਤੋਂ ਅੱਗੇ ਵੱਲ ਵਧਦੇ ਹਾਂ। 11, 12, 13, 14, 15, 16, 17, 18। ਇਸ ਤਰ੍ਹਾਂ 10 ਜੋੜ 8 ਬਰਾਬਰ 18। 15 ਜੋੜ 4, 15 ਤੋਂ 4 ਕਦਮ ਅੱਗੇ ਵੱਲ ਵਧਦੇ ਹਾਂ। 16, 17, 18, 19। ਇਸ ਤਰ੍ਹਾਂ 15 ਜੋੜ 4 ਬਰਾਬਰ 19। 80 ਜਮ੍ਹਾਂ 6, 80 ਤੋਂ 6 ਕਦਮ ਅੱਗੇ ਵੱਲ ਵਧਦੇ ਹਾਂ। 81, 82, 83, 84, 85, 86। ਇਸ ਤਰ੍ਹਾਂ 80 ਜਮ੍ਹਾਂ 6 ਬਰਾਬਰ 86।
54 ਜਮ੍ਹਾਂ 5। 54 ਤੋਂ 5 ਕਦਮ ਅੱਗੇ ਵੱਲ ਵਧਦੇ ਹਾਂ। 55, 56, 57, 58, 59। ਇਸ ਲਈ 54 ਜਮ੍ਹਾਂ 5 ਬਰਾਬਰ 59। ਸੰਖਿਆ ਨੂੰ ਦਹਾਈ ਇਕਾਈ ਵਿੱਚ ਲਿਖੋ। ਸੰਖਿਆ 42। ਇਸ ਵਿੱਚ 2 ਇਕਾਈਆਂ ਅਤੇ 4 ਦਹਾਈਆਂ ਹਨ। ਸੰਖਿਆ 63। ਇਸ ਵਿੱਚ 3 ਇਕਾਈਆਂ ਅਤੇ 6 ਦਹਾਈਆਂ ਹਨ। ਸੰਖਿਆ ਬਣਾਓ। 7 ਦਹਾਈਆਂ ਜਮ੍ਹਾਂ 4 ਇਕਾਈਆਂ। 7 ਦਹਾਈਆਂ ਅਤੇ 4 ਇਕਾਈਆਂ ਤੋਂ ਸੰਖਿਆ ਬਣਦੀ ਹੈ 74। 3 ਦਹਾਈਆਂ ਜੋੜ 0 ਇਕਾਈਆਂ। 3 ਦਹਾਈਆਂ ਅਤੇ 0 ਇਕਾਈਆਂ ਤੋਂ ਸੰਖਿਆ 30 ਬਣਦੀ ਹੈ।